ਜੈ ਹਿੰਦ ਦੋਸਤੋ, ਅੱਜ ਮੈਂ ਤੁਹਾਡੇ ਨਾਲ ਬਹੁਤ ਇੰਪੋਰਟੈਂਟ ਗੱਲ ਕਰਨੀ ਆ, ਜੋ ਕਿ ਸਾਰਿਆਂ ਨੇ ਸੁਣਨ ਵਾਲੀ ਗੱਲ ਹੈ। ਤਿੰਨ ਤਰੀਕ ਵਾਲੇ ਦਿਨ ਸ਼ਨੀਵਾਰ ਇੱਕ ਵਜੇ ਮੇਰੇ ਘਰ 'ਚ ਅੱਗ ਲੱਗ ਚੁੱਕੀ ਸੀ। ਸਾਰਾ ਸਮਾਨ ਜਲ ਕੇ ਸਵਾਹ ਹੋ ਗਿਆ। ਆਹ ਤੁਸੀਂ ਕਮਰਾ ਦੇ ਹਾਲ ਦੇਖ ਸਕਦੇ ਹੋ। ਸਾਡਾ ਸਾਰਾ ਸਮਾਨ ਆ, ਏਸੀ ਵਗੈਰਾ ਸਾਰਾ ਕੁਝ ਜਲ ਕੇ ਰਾਖ ਹੋ ਗਿਆ। ਮਗਰ ਮੈਂ ਤੁਹਾਡੇ ਨਾਲ ਇੱਕ ਇੰਪੋਰਟੈਂਟ ਗੱਲ ਕਰਨਾ ਚਾਹੁੰਦਾ ਕਿ ਮੈਂ ਵੀਹ ਸਾਲ ਸੇਵਾ ਕੀਤੀ ਹੈ ਲੀਡਰਾਂ ਦੀ, ਤੇ ਜਿਨ੍ਹਾਂ ਦੇ ਨਾਲ ਮੈਂ ਨਾਲ ਰਿਹਾ ਆ ਉਹਨਾਂ ਨੂੰ ਸਾਰਿਆਂ ਨੂੰ ਪਤਾ ਆ। ਮਗਰ ਮੇਰੇ ਘਰ 'ਚ ਏਡੀ ਵੱਡੀ ਪ੍ਰੋਬਲਮ ਹੋ ਗਈ, ਮੇਰੇ ਘਰ ਦੇ ਵਿੱਚ ਏਡੀ ਵੱਡੀ ਪ੍ਰੋਬਲਮ ਹੋ ਗਈ, ਮੇਰੇ ਘਰ 'ਚ ਅੱਗ ਲੱਗ ਚੁੱਕੀ, ਮੇਰਾ ਸਾਰਾ ਸਮਾਨ ਤਬਾਹ ਹੋ ਗਿਆ। ਮਗਰ ਕੋਈ ਵੀ ਅੰਮ੍ਰਿਤਸਰ ਦਾ ਲੀਡਰ, ਕੋਈ ਵੀ ਐਮ ਐਲ ਏ, ਸਾਬਕਾ ਐਮ ਐਲ ਏ ਜਾਂ ਕੋਈ ਵੀ ਐਮ ਪੀ ਮੇਰੇ ਘਰ ਤੱਕ ਨਹੀਂ ਆਇਆ। ਮੈਂ ਸਾਰੀ ਉਮਰ ਲੋਕਾਂ ਦੀ ਸੇਵਾ ਕੀਤੀ, ਲੋਕਾਂ ਦੇ ਕੰਮ ਸਵਾਰੇ, ਪਰਮਾਤਮਾ ਨੂੰ ਨਾ ਮੰਨੀਦਾ, ਸਵੇਰੇ ਸ਼ਾਮ ਅਸੀਂ ਪਾਠ ਪੂਜਾ ਕਰੀਦੀ ਆ। ਮੈਂ ਮੀਡੀਆ ਭਰਾਵਾਂ ਦੇ, ਪ੍ਰੈਸ ਵਾਲਿਆਂ ਨੂੰ ਕਹਿ ਦਿੰਦੇ ਆ ਸਾਰਿਆਂ ਨੂੰ ਤੇ ਸਾਰੇ ਨੌਜਵਾਨਾਂ ਨੂੰ ਕਹਿ ਦਿੰਦੇ ਆ, ਇਹਨਾਂ ਲੀਡਰਾਂ ਦੇ ਮਗਰ ਨਹੀਂ ਲੱਗਣਾ। ਕੋਈ ਵੀ ਲੀਡਰ ਹੋਵੇ, ਚਾਹੇ ਜਿੰਨੀਆਂ ਤੁਹਾਨੂੰ ਮਰਜ਼ੀ ਮਿੱਠੀਆਂ ਗੋਲੀਆਂ ਦੇਵੇ, ਮਗਰ ਇਹ ਜਿਹੜੇ ਲੀਡਰ ਆ ਕਿਸੇ ਦੇ ਸਗੇ ਨਹੀਂ ਗਏ ਆ। ਮੈਂ ਕਿਸੇ ਦਾ ਖਾਸਮ ਖਾਸ ਹੈਗਾ ਆ, ਮਗਰ ਉਸ ਉਸ ਇਨਸਾਨ ਨੇ ਘਰ ਦਾ ਆਉਣਾ ਤੱਕ ਚੰਗਾ ਨਹੀਂ ਸਮਝਿਆ ਕਿ ਘਰ ਆ ਕੇ ਆਪਣੀ ਟੀਮ ਲੈ ਕੇ ਆਵਾਂ। ਹੁਣੇ ਉਹ ਕਿਸੇ ਅਮੀਰ ਬੰਦੇ ਦਾ ਘਰ ਸੜਿਆ ਹੁੰਦਾ ਜਾਂ ਸਮਾਨ ਸੜਿਆ ਹੁੰਦਾ ਤੇ ਮਿੰਟੋ ਮਿੰਟ ਭੱਜਦੇ ਗੱਡੀਆਂ ਲੈ ਕੇ ਆਉਣਾ ਸੀ ਸਾਰੇ ਲੀਡਰਾਂ ਨੇ। ਮੈਂ ਸਾਰੇ ਜਿੰਨੇ ਵੀ ਲੀਡਰ ਸਾਡੇ ਅੰਮ੍ਰਿਤਸਰ ਦੇ ਆ, ਮੈਂ ਉਹਨਾਂ ਨੂੰ ਖਾਸ ਕਰਕੇ ਮੀਡੀਆ ਭਰਾਵਾਂ ਨੂੰ ਕਹਿੰਦਾ, ਮੇਰੀ ਇਹ ਵੀਡੀਓ ਜ਼ਰੂਰ ਸ਼ੇਅਰ ਕਰਨਾ। ਚਲੋ ਜਿਹੜਾ ਸਾਡਾ ਘਰ ਬਰਬਾਦ ਹੋਇਆ ਉਹ ਤਾਂ ਮੈਂ ਸਵਾਰ ਹੀ ਲਊਂਗਾ, ਰੱਬ ਨੇ ਹੱਥ ਦਿੱਤੇ, ਮਿਹਨਤ ਕੀਤੀ, ਅਸੀਂ ਕਰ ਲਾਂਗੇ। ਮਗਰ ਆਹ ਲੀਡਰਾਂ ਨੂੰ ਅੱਜ ਮੇਰੀ ਚੁਣੌਤੀ ਹੈਗੀ ਆ ਕਿ ਮੈਂ ਅੱਜ ਤੋਂ ਬਾਅਦ ਸਾਰੀ ਰਾਜਨੀਤੀ ਲੀਡਰ ਛੱਡ ਰਿਹਾ। ਇਸ ਕਰਕੇ ਛੱਡ ਰਿਹਾ ਕਿਉਂਕਿ ਕੋਈ ਵੀ ਲੀਡਰ ਮੇਰੇ ਘਰ ਨਹੀਂ ਆਇਆ। ਮੇਰੇ ਘਰ ਦਾ ਸਮਾਨ ਸਾਰਾ ਸੜ ਗਿਆ, ਤਿੰਨ ਤਰੀਕ ਦਾ ਸਮਾਨ ਸੜਿਆ, ਅੱਜ ਪੰਜ ਅਗਸਤ ਹੋ ਗਈ ਆ, ਦੋ ਦਿਨ ਹੋ ਗਏ ਆ। ਤਿੰਨ ਤਰੀਕ ਸ਼ਨੀਵਾਰ, ਐਤਵਾਰ ਮੇਰਾ ਸਾਰਾ ਪਰਿਵਾਰ ਮੇਰੇ ਨਾਲ ਚ ਖਲੋਤਾ ਸੀ, ਮੇਰਾ ਸਾਰਾ ਇਲਾਕਾ ਮੁਹੱਲੇ ਵਾਲਾ ਖਲੋਤਾ ਸੀ, ਮਗਰ ਕੋਈ ਵੀ ਇਹ ਲੀਡਰ ਕਿਸੇ ਦੇ ਸਗੇ ਨਹੀਂ ਗਏ। ਇਹ ਲੀਡਰਾਂ ਨੂੰ ਇਲੈਕਸ਼ਨ 'ਚ ਯਾਦ ਆਉਂਦੀ, ਹੁਣੇ ਇਲੈਕਸ਼ਨ ਹੁੰਦੇ ਤੇ ਲੀਡਰਾਂ ਦੀਆਂ ਗੱਡੀਆਂ ਦੀ ਗੱਡੀਆਂ ਇੱਥੇ ਆ ਜਾਣੀਆਂ ਸੀ। ਹੁਣੇ ਇਲੈਕਸ਼ਨ ਹੁੰਦੇ ਤੇ ਇੱਥੇ ਲੋਕਾਂ ਨੇ ਸਾਰਿਆਂ ਨੇ ਆ ਜਾਣਾ ਸੀ, ਪਤਾ ਨਹੀਂ ਕਿਹੜੀ ਕਿਹੜੀ ਪਾਰਟੀ ਦੇ ਲੀਡਰਾਂ ਨੇ ਆ ਜਾਣਾ। ਮਗਰ ਮੈਂ ਇੱਕ ਪੰਜਾਬ ਸਰਕਾਰ ਦਾ ਸਾਬਕਾ ਡਾਇਰੈਕਟਰ ਵੀ ਹੋਵਾਂ, ਮੈਂਬਰ ਡਾਇਰੈਕਟਰ ਵੀ ਹੋਵਾਂ, ਪਾਰਟੀਆਂ ਦਾ ਮੈਂ ਤਗੜਾ ਲੀਡਰ ਵੀ ਹੋਵਾਂ, ਮਗਰ ਇਹ ਲੋਕ ਲੀਡਰ ਕਿਸੇ ਦੇ ਬਣਦੇ ਨਹੀਂ ਆ। ਅੱਜ ਤੁਹਾਨੂੰ ਸਾਰਾ ਮੈਂ ਦਿਖਾ ਰਿਹਾ ਆ, ਕੋਈ ਵੀ ਲੀਡਰ, ਮੈਂ ਸਾਰਿਆਂ ਦੀ ਗੱਲ ਕਰਦਾ, ਮੈਂ ਕਿਸੇ ਦਾ ਇੱਕ ਨਾਂ ਨਹੀਂ ਲੈਣਾ। ਆਹ ਵੇਖੋ, ਮੇਰਾ ਸਾਰਾ ਘਰ ਦਾ ਕਮਰਾ ਬੈੱਡਰੂਮ ਸੀ, ਸਾਰਾ ਬਰਬਾਦ ਹੋ ਗਿਆ, ਕਿਉਂਕਿ ਆਹ ਸਾਡਾ ਐਲ ਸੀ ਡੀਆਂ ਸਮਾਨ ਸਾਰਾ ਤੁਹਾਨੂੰ ਦਿਖਾਉਂਦੇ ਆ। ਮੰਦਰ ਹੀ ਸਾਰਾ ਸ਼ੋਰਟ ਸਰਕਟ ਹੋ ਗਈ ਆ, ਜਿਹਦੇ ਨਾਲ ਅੱਗ ਲੱਗ ਚੁੱਕੀ ਸੀ। ਇਹ ਸਾਰਾ ਸਮਾਨ ਸੀ ਬੱਚਿਆਂ ਬੁੱਚਿਆਂ ਦਾ, ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ ਸਾਰਾ ਸਮਾਨ। ਬਾਕੀ ਤੁਹਾਨੂੰ ਮੈਂ ਸਮਾਨ ਸਾਰਾ ਬਾਹਰ ਵੀ ਦਿਖਾਉਣਾ ਜਿਹੜਾ ਸਾਡਾ ਜਲ ਚੁੱਕਿਆ ਆ ਸਮਾਨ ਮੈਂ ਦਿਖਾ ਰਿਹਾ। ਮੈਂ ਖਾਸ ਵੀਡੀਓ ਉਸ ਲੀਡਰਾਂ ਕਰਕੇ ਬਣਾਈ ਆ ਜਿਹੜੇ ਲੀਡਰ ਬਸ ਆਪਣੀ ਚਮਚਾ ਸ਼ੋਹਰਤ ਬਣਾਉਣ ਵਾਸਤੇ ਲੋਕਾਂ ਦੇ ਘਰਾਂ 'ਚ ਜਾਂਦੇ ਆ। ਤੁਸੀਂ ਆਹ ਵੇਖੋ, ਆਹ ਸਾਰਾ ਸਮਾਨ ਸਾਡਾ ਮੰਦਰ ਦਾ ਸਾਰਾ ਜਲ ਚੁੱਕਿਆ।
ਆ ਸਾਡਾ ਏਸੀ ਇਨਵੇਟਰ ਸੀ, ਕੱਪੜੇ ਸੀ, ਬੈਗ ਸੀ, ਸਾਰੇ ਹੀ ਜੋ ਵੀ ਆ ਤੁਹਾਨੂੰ ਮੈਂ ਦਿਖਾ ਰਿਹਾ ਆ। ਤੇ ਜਿਨ੍ਹਾਂ ਲੀਡਰਾਂ ਦੀ ਮੈਂ ਸੇਵਾ ਕੀਤੀ ਆ, ਉਹ ਲੀਡਰ ਉਹਨਾਂ ਨੇ ਚੰਗਾ ਐ ਨਹੀਂ ਦੇਖਿਆ ਕਿ ਮਦਦ ਤੇ ਬ- ਕਰਨ ਦੀ ਦੂਰ ਆ, ਮਦਦ ਤੇ ਬਹੁਤ ਦੂਰ ਆ ਕਰਨ ਦੀ, ਕਿਸੇ ਜਾ- ਜਾ ਕੇ ਵੇਖਿਆ ਤੱਕ ਨਹੀਂ ਆ। ਤੇ ਮੈਂ ਇਸ ਕਰਕੇ ਮੀਡੀਆ ਭਰਾਵਾਂ ਨੂੰ ਸਾਰਿਆਂ ਨੂੰ ਕਵਾਂਗਾ ਕਿ ਮੇਰੀ ਵੀਡੀਓ ਜ਼ਰੂਰ ਸਾਰਿਆਂ ਨੂੰ ਸ਼ੇਅਰ ਕਰੋ ਤੇ ਜਿੰਨੇ ਵੀ ਨੌਜਵਾਨ ਹੈਗੇ ਆ ਜਿਸ ਲੀਡਰੀ ਦੇ ਵਿੱਚ ਪਏ ਆ, ਉਹ ਸਾਰੇ ਲੀਡਰੀ ਨੂੰ ਤਿਆਗ ਦਿਓ। ਇਹ ਲੀਡਰੀ ਵਿੱਚ ਕੁਛ ਨਹੀਂ ਰਿਹਾ। ਆਪਣੇ ਪਰਿਵਾਰ ਜਿੱਥੇ ਤੁਸੀਂ ਤੁਹਾਡਾ ਸਾਥ ਦੇਣਾ, ਤੁਹਾਡੇ ਪਰਿਵਾਰ ਨੇ ਦੇਣਾ। ਅੱਜ ਮੇਰਾ ਸਾਰਾ ਪਰਿਵਾਰ, ਸਹੁਰਾ ਪਰਿਵਾਰ, ਮੇਰਾ ਆਪਣਾ ਪਰਿਵਾਰ ਸਭ ਨਾਲ ਖੜਾ ਸੀ, ਉਹ ਆਏ ਸੀ। ਮਗਰ ਇੰਨਾ ਲੀਡਰਾਂ ਨੇ, ਇੱਕ ਵੀ ਲੀਡਰ ਅੰਮ੍ਰਿਤਸਰ ਚੋਂ ਕੋਈ ਨਹੀਂ ਆਇਆ ਜਿਨ੍ਹਾਂ ਦੀ ਮੈਂ ਇੰਨੀ ਸੇਵਾ ਕੀਤੀ, ਜਿਨ੍ਹਾਂ ਨੂੰ ਰਾਤ ਦਿਨ ਮੈਂ ਲੋਕਾਂ ਦੀ ਮਦਦ ਕੀਤੀ ਆ। ਇਸ ਕਰਕੇ ਮੈਂ ਤੁਹਾਨੂੰ ਕਹਿ ਰਿਹਾ, ਸਾਡਾ ਤੇ ਚਲੋ ਘਰ ਜਿਹੜਾ ਹੋਇਆ ਹੋਇਆ, ਉਹ ਤਾਂ ਮੈਂ ਕਰ ਲੂੰਗਾ ਠੀਕ ਆ, ਕਿਉਂਕਿ ਵੀਹ ਸਾਲ ਇੱਕੀ ਸਾਲ ਪਹਿਲਾਂ ਤਾਂ ਮੇਰੇ ਫਾਦਰ ਦੀ ਡੈਥ ਵੀ ਹੋ ਚੁੱਕੀ, ਉਹ ਤੁਹਾਨੂੰ ਫੋਟੋ ਦਿਖਾ ਰਿਹਾ ਮੈਂ। ਆ ਦੇਖੋ, ਆਹੀ ਬਾਤ ਫਾਦਰ ਸਾਹਿਬ ਦੀ ਇੱਕੀ ਸਾਲ ਬਾਅਦ ਵੀ ਅਸੀਂ ਆਪਣੇ ਮਿਹਨਤਾਂ ਦੇ ਨਾਲ ਸਭ ਕੁਝ ਬਣਾਇਆ ਸੀ। ਚਲੋ ਰੱਬ ਦੀ ਮਿਹਰ ਹੋ ਗਈ, ਜੋ ਵੀ ਹੋਇਆ, ਰੱਬ ਦਾ ਅਸੀਂ ਇੰਨੀ ਪਾਠ ਪੂਜਾ ਕਰਦੇ ਆ, ਰੱਬ ਪ੍ਰੀਖਿਆ ਹੀ ਲੈਂਦੇ ਆ। ਚਲੋ ਜੋ ਵੀ ਹੋ ਚੁੱਕਿਆ ਆ, ਮਗਰ ਮੈਂ ਤੁਹਾਨੂੰ ਇਹੀ ਕਹੂੰਗਾ ਕਿ ਕਿਸੇ ਵੀ ਲੀਡਰ ਦਾ ਭਰੋਸਾ ਨਹੀਂ ਕਰਨਾ। ਕੋਈ ਲੀਡਰ ਤੁਹਾਡਾ ਸਾਥ ਨਹੀਂ ਦੇਗਾ, ਨਾ ਤੁਹਾਡੇ ਦੇਗਾ। ਉਹਨਾਂ ਨੇ ਚੰਗਾ ਨਹੀਂ ਸਮਝਿਆ ਕਿ ਇੱਥੇ ਪਹੁੰਚ ਹੀ ਜਾਈਏ, ਵੇਖ ਹੀ ਲਈਏ। ਇਸ ਕਰਕੇ ਮੈਂ ਤੁਹਾਨੂੰ ਸਾਫ਼ ਕਲੀਅਰ ਕਹਿੰਦੇ ਆ, ਪਰਮਾਤਮਾ ਕਿਸੇ ਨਾਲ ਇਸ ਤਰ੍ਹਾਂ ਨਾ ਕਰੇ। ਤੇ ਇਸ ਕਰਕੇ ਜੋ ਸਾਡੇ ਨਾਲ ਹੋਇਆ, ਤੇ ਮੈਂ ਹੁਣ ਵਕਤ ਆ ਗਿਆ, ਸਾਂਭ ਲਓ ਆਪਣੇ ਆਪ ਨੂੰ ਨੌਜਵਾਨਾਂ ਨੂੰ। ਇਹਨਾਂ ਲੀਡਰਾਂ ਮਗਰ ਕਈ ਨਹੀਂ ਲੱਗਣਾ। ਮੈਂ ਵੀਹ ਵੀਹ ਸਾਲ ਮਿਹਨਤ ਕੀਤੀ ਲੋਕਾਂ ਦੀ, ਲੋਕਾਂ ਨੇ ਸਾਥ ਦਿੱਤਾ, ਮਗਰ ਵੀਹ ਸਾਲ ਦੀ ਮੇਰੀ ਮਿਹਨਤ ਦਾ ਆਹ ਨਤੀਜਾ ਵੇਖੋ, ਘਰ ਤੱਕ ਵੜ ਕੇ ਨਹੀਂ ਕਿਸੇ ਨੇ ਵੇਖਿਆ। ਚਾਹੇ ਉਹ ਸਾਡੇ ਸ਼ਹਿਰ ਦੇ ਭਾਵੇਂ ਵੱਡੇ ਵੱਡੇ ਲੀਡਰ ਐਮਪੀ ਹੋਣ ਤੇ ਚਾਹੇ ਐਮਐਲਏ ਹੋਣ ਤੇ ਚਾਹੇ ਸਾਬਕਾ ਐਮਐਲਏ, ਕੋਈ ਨਹੀਂ ਵੜਿਆ। ਜਿਨ ਤੇ ਇਲਾਕੇ ਵਾਲੇ ਉਹ ਆਏ ਜਿਨ੍ਹਾਂ ਦੀ ਮੈਂ ਇੱਕ ਇੱਕ ਜਾਣੇ ਦੀ ਮਦਦ ਕੀਤੀ ਸੀ ਨਾ, ਜਿਨ੍ਹਾਂ ਦੇ ਨਾਲ ਮੈਂ ਖਲੋਤਾ ਰਾਤ ਦਿਨ, ਉਹ ਸਾਰਿਆਂ ਨੇ ਰ- ਰਸ਼ ਪਿਆ ਇੱਥੇ, ਮਗਰ ਕੋਈ ਨਹੀਂ ਆਇਆ। ਇਸ ਕਰਕੇ ਹੁਣ ਮੈਂ ਕਹਾਂਗਾ ਕਿ ਮੇਰੇ ਘਰ ਦੇ ਵਿੱਚ ਕੋਈ ਵੀ ਲੀਡਰ ਨਾ ਆਵੇ। ਆਏਗਾ ਤੇ ਫਿਰ ਮੈਂ ਮੇਰੇ ਕੋਲ ਬੋਲੇ ਤੋਂ ਬਗੈਰ ਰੋਏ ਰਿਹਾ ਨਹੀਂ ਜਾਣਾ। ਇਸ ਕਰਕੇ ਨਾ ਮੇਰੀ ਕੋਈ ਮਦਦ ਹੁਣ ਕਰਨ ਦੀ ਲੋੜ ਪੈਗੀ ਆ, ਜੋ ਕਰਾਂਗਾ ਮੈਂ ਆਪਣੇ ਆਪ ਕਰਾਂਗਾ।